ਪਿੰਡ-ਪਿੰਡ ਵਿੱਚ ਜਿਹੜੀਆਂ ਸੱਥਾਂ ਚੱਲ ਰਹੀਆਂ ਨੇ, ਕਿਸ ਤਰੀਕੇ ਦਾ ਸਰਪੰਚ ਹੋਣਾ ਚਾਹੀਦਾ?
ਸਰਪੰਚ ਤੇ ਕੋਈ ਸਿਆਣਾ ਪੜ੍ਹਿਆ ਲਿਖਿਆ ਸੂਝਵਾਨ ਬੰਦਾ।
ਕੋਈ ਪੜ੍ਹਿਆ ਲਿਖਿਆ ਨੌਜਵਾਨ ਬਣ ਜੇ, ਅਸੀਂ ਇਹਨੇ ਸਰਬਸੰਮਤੀ ਹੋ ਜੇ।
ਐਮਐਲਏ ਨੂੰ ਕੁਝ ਨਹੀਂ ਪਤਾ ਹੁੰਦਾ ਕਿ ਸਾਡੇ ਪਿੰਡ ਵਿੱਚ ਕੀ ਹੋ ਰਿਹਾ ਤੇ ਕੀ ਨਹੀਂਗਾ। ਸਿਰਫ ਅਸੀਂ ਜਾ ਕੇ ਉਹਨਾਂ ਨੂੰ ਦੱਸਦੇ ਹਾਂ।
ਸਟੇਡੀਅਮ ਹੋਊ ਤੇ ਬੱਚੇ ਆਪਣੇ ਖੇਡਣਗੇ ਤੇ ਨਸ਼ੇ ਵੱਲ ਜਾਣਗੇ।
ਸਤਿ ਸ਼੍ਰੀ ਅਕਾਲ, indianews ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਜੀਤ ਸਿੰਘ। ਦਰਸ਼ਕੋ, ਤੁਸੀਂ ਵੇਖ ਰਹੇ ਹੋ ਕਿ panchayati ਚੋਣਾਂ ਦਾ ਜਿਹੜਾ ਬਿਗਲ ਵੱਜ ਚੁੱਕਾ ਅਤੇ ਪਿੰਡ-ਪਿੰਡ ਵਿੱਚ ਜਿਹੜੀਆਂ ਸੱਥਾਂ ਚੱਲ ਰਹੀਆਂ ਨੇ, ਸੱਥਾਂ ਵਿੱਚ ਬੈਠ ਕੇ ਕਿਤੇ ਨਾ ਕਿਤੇ panchayati ਚੋਣਾਂ ਨੂੰ ਲੈ ਕੇ ਵਿਚਾਰਾਂ ਹੋ ਰਹੀਆਂ ਨੇ, ਜਿੱਥੇ ਅਸੀਂ ਅੱਜ ਇਸ ਵੇਲੇ ਹਲਕਾ ਅਜਨਾਲਾ ਦੇ ਪਿੰਡ ਸਲੀਮਪੁਰਾ ਵਿੱਚ ਮੌਜੂਦ ਹਾਂ, ਜਿੱਥੇ ਕਿ ਮਹਿਫਲ ਲੱਗੀ ਹੋਈ ਆ। ਤੁਹਾਨੂੰ ਦਿਖਾ ਰਿਹਾ ਕਿ ਕਿਸ ਤਰੀਕੇ ਨਾਲ ਇੱਕ ਬੋਹੜ ਦੇ ਥੱਲੇ ਬੈਠੇ ਹੋਏ ਨੇ ਛਾਵੇਂ ਸਾਰੇ ਸੂਝਵਾਨ ਸਿਆਣੇ ਲੋਕ ਬੈਠੇ ਹੋਏ ਨੇ, ਨਾਲ ਨੌਜਵਾਨ ਬੈਠੇ ਹੋਏ ਨੇ, ਨਾਲ ਕਿਤੇ ਨਾ ਕਿਤੇ ਤਾਸ਼ ਕੁੱਟੀ ਜਾ ਰਹੀ ਆ, ਜਿਹੜਾ ਕਿ ਪਿੰਡ ਦੀ ਇੱਕ ਪੁਰਾਣੀ ਸਭਿਅਤਾ ਸੀਗੀ, ਛਾਵਾਂ ਥੱਲੇ ਬਹਿ ਕੇ ਜਿਹੜੀਆਂ ਤਾਸ਼ਾਂ ਖੇਡੀਆਂ ਜਾਂਦੀਆਂ ਸੀ, ਵਿਚਾਰਾਂ ਕੀਤੀਆਂ ਜਾਂਦੀਆਂ ਸੀ। ਉਸੇ ਤਰੀਕੇ ਨਾਲ ਅਸੀਂ ਇਸ ਪਿੰਡ ਦੇ ਵਿੱਚ ਮੌਜੂਦ ਹਾਂ ਜਿੱਥੇ ਕਿ ਤਾਸ਼ਾਂ ਖੇਡੀਆਂ ਜਾ ਰਹੀਆਂ ਨੇ, ਨਾਲ ਨਾਲ ਕਿਤੇ ਨਾ ਕਿਤੇ panchayati ਚੋਣਾਂ ਨੂੰ ਲੈ ਕੇ ਵਿਚਾਰਾਂ ਵੀ ਚੱਲ ਰਹੀਆਂ ਨੇ। ਸਾਡੇ ਨਾਲ ਲੋਕ ਮੌਜੂਦ ਨੇ, ਆਪਾਂ ਗੱਲ ਕਰਾਂਗੇ। ਹਾਂਜੀ ਭਾਜੀ, ਕੀ ਨਾਂ ਹੈ ਜੀ?
ਮੇਰਾ ਨਾਮ ਪ੍ਰਧਾਨ ਬਲਵਿੰਦਰ ਸਿੰਘ।
ਬਲਵਿੰਦਰ ਸਿੰਘ ਜੀ, ਗੱਲ ਕਰੀਏ ਜਿਸ ਤਰੀਕੇ ਨਾਲ ਆਪਾਂ panchayati ਚੋਣਾਂ ਦਾ ਬਿਗਲ ਵੱਜ ਚੁੱਕਾ, ਚਾਰੇ ਪਾਸੇ ਵੋਟਾਂ ਨੂੰ ਮੰਗਣ ਲਈ ਲੋਕ ਘਰਾਂ ਨੂੰ ਤੁਰ ਪਏ ਨੇ, ਪੰਚਾਇਤਾਂ ਵਾਸਤੇ, ਮੈਂਬਰਾਂ ਵਾਸਤੇ, ਸਰਪੰਚੀ ਵਾਸਤੇ। ਕਿਸ ਤਰੀਕੇ ਦਾ ਸਰਪੰਚ ਹੋਣਾ ਚਾਹੀਦਾ? ਕਿਉਂਕਿ ਸਰਪੰਚ ਤਾਂ ਬਣਦੇ 75 ਤੋਂ ਸਾਲ ਤੋਂ ਵੱਧ ਟਾਈਮ ਹੋ ਗਿਆ ਸਰਪੰਚ ਬਣਦਿਆਂ ਨੂੰ, ਇਸ ਵਾਰ ਕਿਸ ਤਰੀਕੇ ਦਾ ਸਰਪੰਚ ਚੁਣ ਰਹੇ ਹੋ?
ਵੇਖੋ, ਸਰਪੰਚ ਤੇ ਕੋਈ ਸਿਆਣਾ ਪੜ੍ਹਿਆ ਲਿਖਿਆ ਸੂਝਵਾਨ ਬੰਦਾ ਜਿਹੜਾ ਪਿੰਡ ਦਾ ਵਿਕਾਸ ਬਾਰੇ ਸੋਚੇ, ਪਿੰਡ ਦੇ ਕੰਮਾਂ ਕਾਰਾਂ ਨੂੰ, ਤੇ ਹਰ ਜਿਹੜੀ ਸਹੂਲਤ ਜਿੰਨੀ ਵੀ ਆਉਂਦੀ ਹੈ ਗਰੀਬ ਨੂੰ ਜ਼ਰੂਰ ਮਿਲਣੀ ਚਾਹੀਦੀ ਆ।
ਸੁਰਮੀ ਕਰਦਾ ਤੈਨੂੰ ਫੋਨ ਵੇਖ ਕੇ।
ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਗਰੀਬ ਸਹੂਲਤ ਤੋਂ ਰਹਿ ਜਾਂਦਾ ਤੇ ਅਮੀਰ ਲੋਕ ਸਹੂਲਤ ਲੈ ਜਾਂਦੇ, ਗਰੀਬਾਂ ਨੂੰ ਸਹੂਲਤਾਂ ਮਿਲਣੀਆਂ ਚਾਹੀਦੀਆਂ ਨੇ। ਤੇ ਪਿੰਡ ਦਾ ਚੰਗਾ ਕੰਮ ਹੋਣਾ ਚਾਹੀਦਾ, ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਤੇ ਧੜੇਬੰਦੀ ਤੋਂ ਉੱਪਰ ਉੱਠ ਕੇ ਸਾਰੇ ਪਿੰਡ ਦਾ ਨਾਲ ਲੈ ਕੇ, ਸਾਰੇ ਪਿੰਡ ਨੂੰ ਸਹਿਯੋਗ ਲੈ ਕੇ ਕੰਮ ਹੋਣਾ ਚਾਹੀਦਾ। ਚਲੋ ਪਹਿਲਾਂ ਵੀ ਸਾਡੇ ਪਿੰਡ ਦੇ ਸਰਪੰਚ ਰਹੇ ਨੇ, ਸਾਡੇ ਆਪਣੇ ਪਰਿਵਾਰਾਂ 'ਚ ਸਰਪੰਚ ਬਣਦੇ ਆ ਰਹੇ ਨੇ, ਵਧੀਆ ਕੰਮ ਕੀਤਾ। ਅਸੀਂ ਇਹ ਨਹੀਂ ਕਹਿੰਦੇ ਉਹਨਾਂ ਮਾੜਾ ਕੀਤਾ ਵੀ, ਜਿੰਨਾ ਮਤਲਬ ਕੀਤਾ ਵਧੀਆ ਕੀਤਾ। ਅਸੀਂ ਕਹਿੰਦੇ ਹੋਰ ਵੀ ਬਹੁਤ ਸਾਰੀਆਂ ਸਾਡੀਆਂ ਜਿਹੜੀਆਂ ਕਮੀਆਂ ਪੇਸ਼ੀਆਂ ਰਹਿੰਦੀਆਂ ਨੇ, ਜਿਵੇਂ ਸਾਡੇ ਕੋਈ ਸੜਕਾਂ, ਕੋਈ ਸਾਡੇ ਇੱਥੋਂ ਪਿੰਡ ਤੋਂ ਲੈ ਕੇ ਸਕੂਲ ਤੱਕ ਸੜਕ ਰਹਿ ਗਈ ਥੋੜ੍ਹੀ ਬਣਨ ਵਾਲੀ, ਜਾਂ ਕੋਈ ਪਸ਼ੂਆਂ ਦਾ ਹਸਪਤਾਲ ਆ, ਸਾਨੂੰ ਉੱਥੇ ਜਾਣਾ ਪੈਂਦਾ, ਉੱਥੇ ਪਸ਼ੂ ਕੋਈ ਖੜਨਾ ਅੱਜ ਕੱਲ੍ਹ ਦੇ ਸਮੇਂ ਵਿੱਚ ਬਹੁਤਾ ਸੌਖਾ ਨਹੀਂ ਗਾ। ਪਸ਼ੂਆਂ ਦਾ ਹਸਪਤਾਲ ਮਿਲ ਜੇ ਜਾਂ ਹੋਰ ਜਿਹੜੀਆਂ ਸਹੂਲਤਾਂ ਲੋਕਾਂ ਨੂੰ ਮਿਲਣ ਵਾਲੀਆਂ ਚਾਹੀਦੀਆਂ ਨੇ, ਲਾਈਟਾਂ ਲੱਗਣੀਆਂ ਚਾਹੀਦੀਆਂ, ਕੈਮਰੇ ਲੱਗਣੇ ਚਾਹੀਦੇ ਨੇ। ਤੇ ਕੋਸ਼ਿਸ਼ ਤੇ ਸਾਰੇ ਪਿੰਡਾਂ ਵਾਲੇ, ਪੂਰੇ ਪੰਜਾਬ ਵਾਸੀਆਂ ਨੂੰ ਇਹੋ ਬੇਨਤੀ ਕਰਾਂਗੇ ਕਿ ਸਰਬਸੰਮਤੀ ਨਾਲ ਜੇ ਸਰਪੰਚ ਚੰਗਾ ਪੜ੍ਹਿਆ ਲਿਖਿਆ ਵਧੀਆ ਇਨਸਾਨ ਕੋਈ ਚੰਗਾ ਚੁਣਿਆ ਜਾਵੇ ਸਾਂਝਾ, ਤੇ ਉਹ ਬਹੁਤ ਵਧੀਆ ਗੱਲ ਹੈ ਜੀ।
ਸਰਬਸੰਮਤੀ ਨਾਲ ਗੱਲ ਕੀਤੀ ਹੈ ਤੁਸੀਂ, ਸਰਬਸੰਮਤੀ ਨਾਲ ਸਰਪੰਚ ਸਰਕਾਰ ਦਾ ਚੁਣਿਆ ਜਾਵੇ ਕਿ ਪਿੰਡ ਦਾ ਚੁਣਿਆ ਜਾਵੇ? ਕਿਉਂਕਿ ਜਦੋਂ ਹੁੰਦੀ ਧੜੇਬਾਜ਼ੀਆਂ ਹੁੰਦੀਆਂ ਨੇ ਹਰ ਤਰੀਕੇ ਨਾਲ ਸਰਕਾਰਾਂ, ਅਕਾਲੀ ਦਲ, ਕਾਂਗਰਸ, ਆਮ ਆਦਮੀ ਪਾਰਟੀ ਵੀ ਆ ਚੁੱਕੀ ਸੱਤਾ ਦੇ ਵਿੱਚ ਤੇ ਬੀਜੇਪੀ ਵੀ ਆ, ਤੇ ਸੱਤਾ ਦੀ ਗੱਲ ਚੱਲਦੀ ਆ, ਪਰ ਜਿਹੜਾ ਸਰਪੰਚ ਜਿਹੜਾ ਸਰਬਸੰਮਤੀ ਨਾਲ ਚੁਣਿਆ ਜਾਵੇ ਉਹ ਪਿੰਡ ਦਾ ਚੁਣਿਆ ਜਾਣਾ ਚਾਹੀਦਾ।
ਦੇਖੋ ਜੀ, ਜਿਹੜਾ ਪਿੰਡ ਦੇ ਵਿੱਚ ਜਿਹੜੀ ਇਲੈਕਸ਼ਨ ਹੈ, ਚੋਣ ਹੁੰਦੀ ਆ, ਸਰਪੰਚੀ ਦੇ ਪਿੰਡ ਦੀ ਹੁੰਦੀ ਹੈ। ਇਹਦੇ ਵਿੱਚ ਪਾਰਟੀ ਦਾ ਨਹੀਂ ਕੋਈ ਵੀ ਹੁੰਦਾ। ਜੇ ਪਾਰਟੀਆਂ ਦੀਆਂ ਇਲੈਕਸ਼ਨਾਂ ਹੁੰਦੀਆਂ, ਲੋਕੀ ਆਪਣੇ ਥਾਂ ਡਟਦੇ ਨੇ। ਜਦੋਂ ਸਰਪੰਚੀ ਬਣਦੀ, ਇਹਦੇ ਵਿੱਚ ਪਰਿਵਾਰਕ ਰਿਲੇਸ਼ਨ ਹੁੰਦੇ ਆ, ਕੋਈ ਕਿਸੇ ਪਾਰਟੀ ਨੂੰ, ਕੋਈ ਕਿਸੇ ਪਾਰਟੀ ਨੂੰ। ਪਿੰਡ ਲੈਵਲ ਤੇ ਲੋਕ ਇਕੱਠੇ ਹੁੰਦੇ ਨੇ ਤੇ ਸਾਂਝਾ ਹੀ ਬੰਦਾ ਚੁਣਦੇ ਨੇ। ਪਿੰਡ ਲੈਵਲ ਦੇ ਉੱਤੇ ਪਾਰਟੀ ਵਾਲੀ ਗੱਲ ਨਹੀਂ ਹੁੰਦੀ, ਕਿਉਂਕਿ ਪਿੰਡ ਦਾ ਸਰਪੰਚ ਬਣਨਾ ਚਾਹੀਦਾ, ਪਿੰਡ ਦਾ ਸਰਪੰਚ ਹੋਣਾ ਚਾਹੀਦਾ। ਪਰ ਇਹ ਥੋੜਾ ਜਿਹਾ ਸਰਕਾਰ ਨਾਲ ਮਾੜਾ ਮੋਟਾ ਦਾ ਹੋਵੇ ਤੇ ਕੋਈ ਥੋੜਾ ਪੈਸੇ ਜਿਹੜੇ ਚਾਰ ਸੌਖੇ ਪਿੰਡ ਨੂੰ ਮਿਲ ਜਾਂਦੇ ਵਿਕਾਸ ਵਾਸਤੇ ਲਾਉਣ ਲਈ।
ਠੀਕ ਹੈ ਜੀ। ਸਾਡੇ ਨਾਲ ਨੌਜਵਾਨ ਵੀ ਤਾਸ਼ ਖੇਡਣ ਦੇ। ਹਾਂਜੀ ਵੀਰ ਜੀ, ਤਾਸ਼ ਖੇਡਣ ਡਏ ਹੋ ਇੱਥੇ। ਹਾਂ, ਇਸ ਵਾਰ ਕਿਸ ਤਰੀਕੇ ਦੀ ਪੰਚਾਇਤ ਚੁਣਨੀ ਹੈ?
ਜਾਂ ਸਰ, ਅਸੀਂ ਚੁਣਨੀ ਵਧੀਆ ਸਰਪੰਚ ਬਣੇ, ਸਾਡੇ ਵੀ ਹਲ ਵੀ ਬਣਾਵੇ, ਇਲਾਕੇ ਦਾ ਸੋਚੇ ਸੋਚੇ ਕੁਛ, ਲਾਈਟਾਂ ਲੂਟਾਂ ਲਵਾਉਣ, ਡਿਸਪੈਂਸਰੀ ਬਣੇ, ਜੋ ਵੀ ਸਾਡਾ ਕਰਨਾ ਚਾਹੀਦਾ।
ਬਸ ਜੇ ਮੈਡੀਕਲ ਸਹੂਲਤਾਂ ਦੀ ਗੱਲ ਕਰੀਏ ਤੇ ਬੜੀ ਮੁਸ਼ਕਲ ਹੁੰਦੀ ਹੈ, ਜਦੋਂ ਕੋਈ ਬੱਚਾ ਚਾਹੇ ਕੋਈ ਵੀ ਬਜ਼ੁਰਗ ਬਿਮਾਰ ਹੁੰਦਾ ਤਾਂ ਉਹਨੂੰ ਫਿਰ ਵੱਡੇ ਵੱਡੇ ਸ਼ਹਿਰਾਂ 'ਚ ਖੜਨਾ ਪੈਂਦਾ। ਕੀ ਪਿੰਡ 'ਚ ਡਿਸਪੈਂਸਰੀ ਹੋਣੀ ਜ਼ਰੂਰੀ ਹੁੰਦੀ?
ਹਾਂਜੀ ਸਰ, ਡਿਸਪੈਂਸਰੀ ਜ਼ਰੂਰੀ ਚਾਹੀਦੀ। ਦੂਰ ਜਾਣਾ ਪੈਂਦਾ ਨੂੰ ਲੈ ਕੇ, ਕਈ ਵੇਲੇ ਨਹੀਂ ਵੀ ਜਾਇਆ ਜਾਂਦਾ, ਰਾਤ ਬਰਾਤੇ ਲੋੜ ਪੈਂਦੀ ਤੇ ਫਿਰ ਦੂਰ ਜਾਣਾ ਪੈਂਦਾ ਨੂੰ, ਜਿਵੇਂ ਕੁੱਕੜਾਂ ਵਾਲੇ ਲਾ ਲਓ, ਅਜਨਾਲੇ ਲਾ ਲਓ, ਰਾਜਸੀ ਲਾ ਲਓ, ਇੱਦਾਂ ਦੇ ਹਲਕੇ ਦੂਰ ਜਾਣਾ ਪੈਂਦਾ ਫਿਰ।
ਪਰ ਹੁਣ ਵੋਟਾਂ ਆ ਗਈਆਂ ਨੇ ਸਰਪੰਚੀ ਦੀਆਂ, ਹੁਣ ਜਿਹੜਾ ਸਰਪੰਚ ਚੁਣੋਗੇ ਫਿਰ ਇਹ ਮੰਗ ਰੱਖੋਗੇ ਅੱਗੇ ਵੀ ਇਹ ਜਿਹੜੀ ਸਾਡੇ ਪਿੰਡ ਨੂੰ ਜ਼ਰੂਰਤ ਹੈ ਸਰਪੰਚੀ ਪਹਿਲਾਂ ਜਿਹੜੀ ਹੈ ਡਿਸਪੈਂਸਰੀ ਬਣਾਈ ਜਾਵੇ?
ਹਾਂਜੀ, ਪਹਿਲਾਂ ਸਾਡੇ ਡਿਸਪੈਂਸਰੀ ਬਣੇ, ਸਰਪੰਚ ਸਾਡਾ ਸਾਰਾ ਕੰਮ ਸਹੂਲਤਾਂ ਦਾ ਕਰੇ, ਨਵਾਂ ਸਰਪੰਚ ਬਣਾਈਏ ਕੋਈ ਵਧੀਆ ਜਿਹਾ ਪੜ੍ਹਿਆ ਲਿਖਿਆ ਹੋਵੇ ਤੇ ਉਹਨਾਂ ਨੂੰ ਜਾਣਕਾਰੀ ਫਿਰ।
ਠੀਕ ਹੈ, ਸਾਡੇ ਨਾਲ ਹੋਰ ਵੀ ਸੂਝਵਾਨ ਲੋਕ ਬੈਠੇ ਨੇ। ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ? ਸਰਪੰਚੀ ਦਾ ਬਿਗਲ ਵੱਜਿਆ, ਤੁਸੀਂ ਵੀ ਦੇਖਿਓ ਕੋਈ ਪਿੰਡਾਂ 'ਚ ਮੋਤਬਰ ਬੰਦੇ ਹੁੰਦੇ ਨੇ ਸਾਰੇ, ਪਰ ਇਸ ਵਾਰ ਕਿਸ ਤਰੀਕੇ ਦੀ ਪੰਚਾਇਤ ਬਣਾ ਰਹੇ ਹੋ?
ਵਧੀਆ ਬੰਦਾ ਬਣਨਾ ਚਾਹੀਦਾ, ਕੋਈ ਪੜ੍ਹਿਆ ਲਿਖਿਆ ਨੌਜਵਾਨ ਬਣ ਜੇ। ਅਸੀਂ ਇਹਨੇ ਸਰਬਸੰਮਤੀ ਹੋ ਜੇ। ਸਾਡੀ 3 ਦਿਨ ਤੋਂ ਕੋਸ਼ਿਸ਼ ਚੱਲ ਰਹੀ ਆ ਵੀ ਸਰਬਸੰਮਤੀ ਹੋ ਜੇ ਪਿੰਡ ਦੇ ਵਿੱਚ, ਪਰ 2 ਦਿਨ ਬੈਠੇ ਗੁਰਦੁਆਰਾ ਸਾਹਿਬ, ਕੱਲ ਵੀ ਪਰਸੋਂ ਵੀ, ਕੋਈ ਵਿੱਚ ਖਿੱਚੋ ਤਾਣ ਥੋੜੀ ਜਿਹੀ ਹੋ ਗਈ ਮੈਂਬਰਾਂ ਮੁੰਬਰਾਂ ਦੀ, ਉਹਦੇ ਕਰਕੇ ਕੰਮ ਥੋੜਾ ਜਿਹਾ ਰੁਕ ਗਿਆ। ਅਸੀਂ ਅਜੇ ਵੀ ਚਾਹੁੰਦੇ ਆ ਕਿ ਸਰਬਸੰਮਤੀ ਹੋ ਜੇ, ਕੋਈ ਨੌਜਵਾਨ ਪੜ੍ਹਿਆ ਲਿਖਿਆ ਇਨਸਾਨ ਬਣ ਜੇ ਤੇ ਅਸੀਂ ਪਿੰਡ ਦੇ ਸਾਡੇ ਕੋਈ ਵਿਕਾਸ ਹੋਣ ਵਾਲੇ ਬਹੁਤ ਆ। ਇੱਕ ਸਾਡਾ ਟੋਟਾ ਰਹਿੰਦਾ ਆ, ਸਾਡਾ ਵੀਰ ਆ ਘੁੱਕ, ਉਹਦੇ ਬੂਹੇ ਤੋਂ ਲੈ ਕੇ ਤੇ ਸਕੂਲ ਤੀਕਰ ਕੱਚਾ ਰਾਹ ਆ। ਜਦੋਂ ਵੋਟਾਂ ਪੈਣੀਆਂ ਉਦੋਂ ਵੀ ਉਹ ਰਾਹ ਥਾਣੀ ਲੰਘਣਾ। ਅੱਗੇ ਸਾਡੀ ਉੱਥੇ ਆਬਾਦੀ ਵੀ ਆ, ਨਵਾਂ ਪਿੰਡ, ਉੱਥੇ ਵੀ ਸਾਡੀ 100 150 ਤਕਰੀਬਨ 200 ਦੇ ਕਰੀਬ ਵੋਟ ਆ। ਉਹਨਾਂ ਨੂੰ ਵੀ ਬਹੁਤ ਜ਼ਿਆਦੀ ਉਹ ਟੋਟੇ ਦੀ ਮੁਸ਼ਕਲ ਆ। ਪਿੱਛੇ ਸਾਡੇ ਪਿੰਡ ਦਾ ਟੋਟਾ ਬਣਿਆ ਚਾਰ ਚਫੇਰਾ ਫਿਰਨੀ ਸਾਰਾ, ਉਹ ਪੌਣਾ ਕਿਲੋ ਥੋੜਾ 300 ਮੀਟਰ ਟੋਟਾ ਜਿਹੜਾ ਆ, ਉਹ ਪਤਾ ਨਹੀਂ ਰਹਿ ਗਿਆ, ਕਿਸ ਕਾਰਨ ਰਹਿ ਗਿਆ। ਉਹ ਬਹੁਤ ਜ਼ਰੂਰੀ ਬਣਨਾ। ਹੁਣ ਵੋਟਾਂ ਪੈਣੀਆਂ ਨੇ, ਹੋ ਸਕਦਾ ਉਦਣ ਬਾਰਿਸ਼ ਹੋ ਜੇ। ਜੇ ਉਹ ਟੋਟਾ ਕੱਚਾ ਆ ਤੇ ਉਹ ਆਉਂਦੀ ਲੰਘਣਾ ਕਹਿੰਦੀ ਆ, ਸਟਾਫ ਵੀ ਆਉਣਾ ਕਈਆਂ ਨੇ, ਉੱਤੋਂ ਚੈਕਿੰਗ ਵਾਲਿਆਂ ਵੀ ਆਉਣਾ, ਅਫਸਰ ਵੀ ਆਉਣੇ ਬੂਥ ਤੇ। ਸਾਡਾ 188 ਨੰਬਰ ਬੂਥ ਆ, ਅਜਨਾਲਾ ਹਲਕਾ ਪੈਂਦਾ ਸਾਡਾ, ਤੇ ਉੱਥੇ ਫਿਰ ਲੰਘਣਾ ਹੀ ਕਹਿੰਦੀ ਆ। ਉੱਥੇ ਸਾਡੇ ਬੱਚੇ ਵੀ ਸਕੂਲੇ ਜਾਂਦੇ ਆ, ਉੱਥੇ ਸਾਡੇ ਪਰਿਵਾਰ ਵੀ ਰਹਿੰਦੇ। ਮੈਂ ਨਾ ਧੰਨ ਇਹ ਆ ਜਿਹੜੇ ਉੱਥੇ ਪਰਿਵਾਰ ਰਹਿੰਦੇ ਆ ਨਾ, ਨਵਾਂ ਪਿੰਡ ਮਜ਼੍ਹਬੀਆਂ ਸਿੰਘਾਂ ਦੀ ਆਬਾਦੀ ਆ, ਸਾਡੇ ਭਰਾ ਨੇ ਇਹ।
ਇਹ ਧੰਨ ਆ ਜਿਹੜੇ ਉਹ ਰਾਹ ਥਾਣੀ ਲੰਘਦੇ ਆ। ਅਸੀਂ ਸਾਰਿਆਂ ਨੇ ਜ਼ਿਮੀਂਦਾਰਾਂ ਨੇ ਪੱਕੀਆਂ ਸੜਕਾਂ ਬਣ ਗਈਆਂ, ਘਰ ਘਰ ਦੇ ਬੂਹੇ ਤੱਕ ਸਾਡੇ ਰਾਹ ਬਣ ਗਏ। ਸਾਡਾ 300 ਮੀਟਰ ਉਹ ਜਿਹੜਾ ਟੋਟਾ ਨਾ 400 ਮੀਟਰ, ਉਹ ਪਤਾ ਨਹੀਂ ਕਿਹਦੇ ਕਾਰਨ ਰਹਿ ਗਿਆ, ਉਹ ਜ਼ਰੂਰ ਬਣਨਾ ਚਾਹੀਦਾ। ਸਰਕਾਰ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੇ ਆ, ਉਹ ਜਲਦ ਤੋਂ ਜਲਦ ਬਣਾਇਆ ਜਾਵੇ। ਉੱਥੇ ਸਾਡਾ ਸਕੂਲ ਆ, ਉੱਥੇ ਵੀ ਬੱਚੇ ਵੀ ਸਕੂਲੇ ਜਾਂਦੇ ਆ। ਮੀਂਹ ਕਣੀ 'ਚ ਮੈਡਮਾਂ ਨੂੰ ਬੜੀ ਤੰਗੀ ਆਉਂਦੀ ਆ। ਮੈਡਮਾਂ ਸੰਦ ਪਿੱਛੇ ਕਿਸੇ ਦੇ ਘਰ ਪੱਕੇ ਥਾਂ ਤੇ ਲਾ ਕੇ ਤੇ ਵਿਚਾਰੀਆਂ ਉੱਥੇ ਤੁਰ ਕੇ ਜਾਂਦੀਆਂ, ਪਹੁੰਚੇ ਚੁੰਗ ਚੁੱਕ ਕੇ ਲੰਘਦੀਆਂ ਪਾਣੀ ਦੇ ਵਿੱਚ ਦੀ।
ਠੀਕ ਹੈ,
ਇਹ ਬਹੁਤ ਸਾਡੇ ਵਾਸਤੇ ਸ਼ਰਮਨਾਕ ਹੈ ਇਹ ਜਿਹੜਾ ਉਹ ਰਾਹ ਕੱਚਾ ਹੈ ਨਾ।
ਠੀਕ। ਮੈਂ ਤੁਹਾਡੇ ਕੋਲ ਫੇਰ ਆਵਾਂਗਾ। ਡਿਸਪੈਂਸਰੀ ਦੀ ਜਿਸ ਤਰੀਕੇ ਤੁਸੀਂ ਗੱਲ ਕੀਤੀ ਵੀ ਰਸਤਾ ਬਣਨਾ ਚਾਹੀਦਾ। ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ? ਪਿੰਡ ਦੇ ਵਿੱਚ ਜਿਸ ਤਰੀਕੇ ਨਾਲ ਮੈਂ ਗੱਲ ਕਰ ਰਿਹਾ ਸੀ, ਕਹਿੰਦੇ ਕਿ ਡਿਸਪੈਂਸਰੀ ਨਹੀਂ ਹੈਗੀ ਪਿੰਡ ਦੇ ਵਿੱਚ। ਹੁਣ ਜਦੋਂ ਪੰਚਾਇਤ ਨਵੀਂ ਬਣਨੀ ਆ, ਪਹਿਲੀਆਂ ਮੰਗਾਂ 'ਚ ਰੱਖਿਆ ਜਾਊਗਾ, ਸਰਪੰਚ ਨਵਾਂ ਆਪਾਂ ਖਿਲਾਰਨਾ ਆ, ਸਰਬਸੰਮਤੀ ਵੀ ਹੁੰਦੀ ਆ, ਤੇ ਆਪਾਂ ਪਹਿਲੀ ਇਹ ਡਿਮਾਂਡ ਰੱਖਾਂਗੇ ਕਿ ਪਿੰਡ ਦੇ ਵਿੱਚ ਜਿਹੜੀ ਡਿਸਪੈਂਸਰੀ ਲਿਆਂਦੀ ਜਾਵੇ, ਆਮ ਗਰੀਬ ਲੋਕ ਜਿਹੜੇ ਨੇ ਈਜ਼ੀਲੀ ਆਪਣਾ ਇਲਾਜ ਕਰਾ ਸਕਣ।
ਹਾਂ, ਦੇਖੋ ਜੀ, ਇਹ ਆ ਕਿ ਜਿਹੜੀ ਆਪਾਂ ਇੱਕ ਡਿਸਪੈਂਸਰੀ ਦੀ ਗੱਲ ਕਰਦੇ ਆ ਨਾ, ਇਹ ਸਰਕਾਰ ਅਫੋਰਡ ਕਰਦੀ ਹੈ ਕਿ ਨਹੀਂ ਕਰਦੀ? ਇਹ ਸਾਡੀ ਮੰਗ ਤੇ ਹੈਗੀ ਆ ਵੀ ਪਿੰਡ ਪਿੰਡ ਡਿਸਪੈਂਸਰੀ ਹੋਵੇ, ਬਟ ਉਹਨਾਂ ਨੇ ਜਿਹੜੀ ਆ ਕਲੀਨਿਕ, ਮੁਹੱਲਾ ਕਲੀਨਿਕ ਖੋਲ ਕੇ ਇੱਕ ਪੰਜਾਂ ਸੱਤਾਂ ਪਿੰਡਾਂ ਵਾਸਤੇ ਇੱਕ ਇੱਕ ਕੀਤੀ ਆ, ਉਹ ਵੀ ਬੜੀ ਵੱਡੀ ਗੱਲ ਆ। ਪਰ ਜੇ ਆਪਾਂ ਪਿੰਡ ਪਿੰਡ ਨੂੰ ਕਹੀਏ ਤੇ ਮੇਰੇ ਖਿਆਲ ਨਾਲ ਸਰਕਾਰ ਅਫੋਰਡ ਨਹੀਂ ਕਰ ਸਕੂਗੀ ਇਸ ਵੇਲੇ। ਬਾਕੀ ਜਿਹੜੀ ਦੂਸਰੀ ਗੱਲ ਸਾਡੀ ਸਰਬਸੰਮਤੀ ਸਰਪੰਚਾਂ ਦੀ ਆ ਜਾਂ ਮੈਂਬਰਾਂ ਦੀ ਆ, ਉਹਦੇ ਵਿੱਚ ਵੀ ਸਾਡਾ ਬੜਾ ਵੱਡਾ ਰੋਲ ਆ। ਅਸੀਂ ਪਿੰਡ ਦੇ ਸੂਝਵਾਨ ਬੰਦੇ ਨੂੰ, ਕਿਸੇ ਨੂੰ ਅੱਗੇ ਸਰਬਸੰਮਤੀ ਨਾਲ, ਚਾਹੇ ਉਹ ਮੈਂਬਰ ਹੈ ਚਾਹੇ ਉਹ ਸਰਪੰਚ, ਅਸੀਂ ਚੁਣਦੇ ਆ। ਤੇ ਕੁਝ ਲੰਡੂ ਬੰਦੇ ਪਿੰਡ ਦੇ ਜਿਹੜੇ ਹੁੰਦੇ ਆ ਨਾ, ਉੱਠ ਕੇ ਤੇ ਉਹ ਕਹਿਣਗੇ ਕਿ ਨਹੀਂ ਜੀ, ਇਹ ਬੰਦਾ ਨਹੀਂ ਬਣਨਾ ਚਾਹੀਦਾ, ਮੈਨੂੰ ਲਾਓ। ਵੀ ਭਾਈ ਉਸ ਵਕਤ ਜਦੋਂ ਪੰਚਾਇਤ ਬੈਂਦੀ, ਪਿੰਡ ਦੇ ਲੋਕ ਇੱਕ ਗੁਰਦੁਆਰਾ ਗੁਰੂ ਘਰ ਵਿੱਚ ਬੈਠ ਕੇ ਗੱਲ ਕਹਿੰਦੇ ਨੇ ਵੀ ਫਲਾਣੇ ਬੰਦੇ ਨੂੰ ਪੜ੍ਹਿਆ ਲਿਖਿਆ ਵਾ, ਸਿਆਣਾ ਸੂਝਵਾਨ ਆ, ਉਹਨੂੰ ਅਗਲੇ ਬੰਦੇ ਮੌਕਾ ਦਿੱਤਾ ਜਾਵੇ, ਤੇ ਉਸ ਬੰਦੇ ਨੂੰ ਅਸੀਂ ਮੌਕਾ ਵੀ ਦਿੰਦੇ ਆ। ਸਰ ਪਿੰਡ ਦੀ ਸਹਿਮਤੀ ਵੀ ਹੋ ਜਾਂਦੀ ਆ। ਤੇ ਕੁਝ ਬੰਦੇ ਹਾਂ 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 ਹਾਂ, ਇਹਨੂੰ ਕਿਉਂ ਲਾਤਾ, ਮੈਨੂੰ ਲਾਤਾ। ਇਹ ਕਿਸੇ ਦਾ ਸਰਕਾਰ ਦਾ ਕਸੂਰ ਨਹੀਂ, ਕਿਸੇ ਬੰਦੇ ਦਾ ਕਸੂਰ ਨਹੀਂ, ਸਿਰਫ ਇੱਕ ਮਨਮਤ ਮੂਰਖਤਾ ਆ।
ਪਰ ਹੁਣ ਅਸੀਂ ਜਿਸ ਤਰੀਕੇ ਨਾਲ ਸਰਪੰਚੀ ਦੀ ਗੱਲ ਕਰ ਰਹੇ ਹਾਂ, ਸਰਬਸੰਮਤੀ ਦੀ ਤੁਸੀਂ ਗੱਲ ਕਰ ਰਹੇ ਹੋ, ਗੱਲ ਹੁੰਦੀ ਹੈ ਵਿਕਾਸ ਦੀ।
ਦੂਸਰੇ
ਜ਼ਿਆਦਾਤਰ ਜਿਹੜੇ ਪਿੰਡ ਦੀ ਵੋਟ ਹੁੰਦੀ ਆ, ਉਹ ਆਪਣੇ ਨਿੱਜੀ ਕੰਮਾਂ ਨਾਲ ਜੁੜੀ ਹੁੰਦੀ ਆ। ਉਹਨੂੰ ਸਰਕਾਰ ਤੀਕਰ ਨਹੀਂ ਕੋਈ ਮਤਲਬ ਹੁੰਦਾ। ਉਹਨੂੰ ਹੁੰਦਾ ਕਿ ਮੇਰੇ ਘਰ ਦੀ ਗਲੀ ਬਣ ਜੇ, ਮੇਰੀ ਨਾਲੀ ਬਣ ਜੇ, ਪਿੰਡ ਦਾ ਨਾਲੇ ਦਾ ਵਿਕਾਸ ਹੋ ਜੇ। ਕਿਹੜੇ ਕੰਮ ਰਹਿ ਗਏ ਨੇ ਜਿਹੜੇ ਹੁਣ ਉਹ ਹੋਣੇ ਚਾਹੀਦੇ ਨੇ ਹੋਰ ਜਿਹੜੇ? ਕਿਉਂਕਿ ਕਾਫੀ ਮੈਂ ਸੁਣਿਆ ਕਿ ਸਲੇਮਪੁਰ ਪਿੰਡ 'ਚ ਕੰਮ ਵਿਕਾਸ ਹੋਇਆ, ਆਉਣ ਵਾਲੇ ਸਮੇਂ 'ਚ ਕਿਹੜਾ ਵਿਕਾਸ ਰਹਿ ਗਿਆ ਜਿਹੜਾ ਦੀ ਡਿਮਾਂਡ ਰੱਖਾਂਗੇ?
ਹਾਂਜੀ, ਹਾਂ, ਇਹ ਵੀ ਜਗਜੀਤ ਜੀ, ਮੈਂ ਤੁਹਾਨੂੰ ਇੱਕ ਕਲੀਅਰ ਕੱਟ ਕਰਕੇ ਦੱਸਣਾ ਚਾਹੁੰਦਾ ਵਾਂ ਕਿ ਜੋ ਸਰਕਾਰ, ਚਾਹੇ ਅਕਾਲੀ ਹੈ, ਚਾਹੇ ਕਾਂਗਰਸ, ਚਾਹੇ ਆਮ ਪਾਰਟੀ ਹੈ, ਚਾਹੇ ਬੀਜੇਪੀ, ਕੋਈ ਵੀ ਸਰਕਾਰ ਹੈ, ਕੋਈ ਮਾੜੀ ਨਹੀਂ ਹੁੰਦੀ। ਜਦੋਂ ਵੀ ਮਾੜੇ ਹੁੰਦੇ ਸਾਡੇ ਅਕਾਲੀ ਵਰਕਰ, ਕਾਂਗਰਸ ਵਰਕਰ ਜਾਂ ਆਮ ਪਾਰਟੀ ਦੇ ਵਰਕਰ। ਹਾਂ, ਮੈਂ ਸਰਪੰਚ ਬਣ ਗਿਆ ਕਾਂਗਰਸ ਦਾ, ਅਕਾਲੀਆਂ ਨੇ ਲੱਤਾਂ ਖਿੱਚਣੀਆਂ। ਜੇ ਸਰਕਾਰ ਆਮ ਪਾਰਟੀ ਦੀ ਆ ਤੇ ਦੂਸਰਾ ਸਰਪੰਚ ਬਣ ਗਿਆ ਤੇ ਐਮਐਲਏ ਨੂੰ ਜਾ ਕੇ ਚੀਕਾਂ ਮਾਰਨੀਆਂ, ਇਹਨੂੰ ਗ੍ਰਾਂਟ ਨਹੀਂ ਦੇਣੀ।
ਅਕਾਲੀ ਜਾ ਕੇ ਕਹਿਣਗੇ ਕਾਂਗਰਸੀ ਨੂੰ ਗ੍ਰਾਂਟ ਨਹੀਂ ਦੇਣੀ। ਐਮਐਲਏ ਨੂੰ ਕੁਝ ਨਹੀਂ ਪਤਾ ਹੁੰਦਾ ਕਿ ਸਾਡੇ ਪਿੰਡ ਵਿੱਚ ਕੀ ਹੋ ਰਿਹਾ ਤੇ ਕੀ ਨਹੀਂਗਾ। ਸਿਰਫ ਅਸੀਂ ਜਾ ਕੇ ਉਹਨਾਂ ਨੂੰ ਦੱਸਦੇ ਹਾਂ ਕਿਸ ਬੰਦੇ ਦੀ ਸਪੋਰਟ ਕਰਨੀ ਹੈ, ਕਿਸ ਦੀ ਨਹੀਂ ਕਰਨੀ, ਅਸੀਂ ਉਲਟ ਜਾ ਕੇ ਦੂਜੇ ਦੀ ਕਰਾਉਂਦੇ ਹਾਂ। ਐਮਐਲਏ ਕਹਿੰਦਾ ਵੀ ਜੋ ਕਰਾਉਣਾ ਤੁਸੀਂ ਕਰਾਉਣਾ, ਚਾਹੇ ਉਹ ਕਿਸੇ ਵੀ ਪਾਰਟੀ ਦਾ ਹੋਵੇ।
ਪਰ ਤੁਹਾਡਾ ਮਤਲਬ ਹੈ ਵੀ ਜਿਹੜੀ ਪੰਚਾਇਤ ਬਣਨੀ ਚਾਹੀਦੀ ਉਹ ਪਿੰਡ ਦੀ ਬਣਨੀ ਚਾਹੀਦੀ ਹੈ, ਸਿਆਸੀ ਨਹੀਂ ਬਣਨੀ ਚਾਹੀਦੀ।
ਹਾਂਜੀ, ਮੈਂ ਸਿਆਸੀ ਨਹੀਂ ਹੋਣੀ ਚਾਹੀਦੀ। ਮੈਂ ਇਸ ਗੱਲ ਨਾਲ ਬਿਲਕੁਲ ਪੁਰਜ਼ੋਰ ਪਿੰਡ ਵਾਲਿਆਂ ਨੂੰ ਵੀ ਤੇ ਸਾਰੇ ਪੰਜਾਬ ਦੇ ਵਾਸੀਆਂ ਨੂੰ ਇੱਕ ਅਪੀਲ ਕਰਨਾ ਚਾਹੁੰਦਾ ਵਾਂ ਵੀ ਭਰਾਓ, ਸਰਕਾਰਾਂ ਤੋਂ ਪਾਸੇ ਹਟ ਕੇ ਇੱਕ ਆਪਣੇ ਲੈਵਲ ਦੇ ਉੱਤੇ ਆਪਣੀ ਸਰਕਾਰ ਬਣਾਓ ਪਿੰਡ ਲੈਵਲ ਦੀ, ਜੋ ਜਿਹਨੂੰ ਸਾਰਾ ਪਿੰਡ ਸਪੋਰਟ ਕਰਦਾ ਹੋਵੇ, ਮੰਨਦਾ ਹੋਵੇ ਤੇ ਔਰ ਉਹ ਇਮਾਨਦਾਰ ਹੋਵੇ, ਓਨੈਸਟ ਆਦਮੀ ਹੋਵੇ ਤੇ ਕੋਸ਼ਿਸ਼ ਇਹ ਕਰੇ ਕਿ ਚਾਹੇ ਉਹ ਗਰੀਬ ਆ, ਚਾਹੇ ਕੋਈ ਵੀ ਤਬਕਾ ਨੇ ਮੈਨੂੰ ਵੋਟ ਪਾਈ ਜਾਂ ਨਹੀਂ ਪਾਈ, ਖੁੱਲ੍ਹ ਕੇ ਉਹਨਾਂ ਦਾ ਮਦਦ ਕੀਤੀ ਜਾਵੇ। ਇਹ ਨਹੀਂ ਗਾ ਕਿ ਜਿੱਦਾਂ ਮੇਰੇ ਵੀਰ ਕਹਿੰਦੇ ਸੀਗੇ ਵੀ ਕਈਆਂ ਨੂੰ ਅਸੀਂ ਆ ਚੈੱਕ ਦਿੱਤੇ ਆ, ਆਪਣਿਆਂ ਨੂੰ ਕੀ ਕਹਿੰਦੇ ਹੁੰਦੇ ਅੰਨਾ ਵੰਡੇ ਸ਼੍ਰੇਣੀਆਂ ਮੁੜ ਮੁੜ ਆਪਣਿਆਂ ਨੂੰ। ਅਸੀਂ ਜੇ ਕਿਸੇ ਨੂੰ ਕੋਈ ਕੋਠਿਆਂ ਦੇ ਪੈਸੇ ਆਉਂਦੇ ਆ ਤੇ ਅਸੀਂ ਆਪਣਿਆਂ ਦੇ ਨਾਮ ਲਿਖ ਦਿੰਦੇ ਆ। ਜੇ ਆ ਸ਼ੈੱਡ ਆਉਂਦੇ ਨੇ ਤੇ ਉਹ ਸਾਨੂੰ ਜਿਸ ਗਰੀਬ ਨੂੰ ਲੋੜ ਹੈ ਨਾ, ਜਿਸ ਗਰੀਬ ਦੇ ਕੋਲ ਅਫੋਰਡ ਨਹੀਂ ਕਰ ਸਕਦਾ, ਉਸ ਨੂੰ ਸਰਕਾਰ ਵੱਲੋਂ ਕਰਨਾ ਚਾਹੀਦਾ।
ਬਿਲਕੁਲ ਉਸ ਨੂੰ ਦਿੱਤਾ ਜਾਵੇ।
ਪਰ ਉਹ ਸਰਕਾਰ ਕਹਿੰਦੀ ਹੈ ਵੀ ਸਾਨੂੰ ਲਿਸਟ ਦਿਓ, ਅਸੀਂ ਲਿਸਟਾਂ ਦਿੰਦੇ ਆਪਣਿਆਂ ਦੀਆਂ।
ਪਰ ਜੇ ਨਿਰੋਲ ਸਰਪੰਚੀ ਬਣਾਵਾਂਗੇ ਅਸੀਂ ਸਾਰੇ ਇੱਕ ਚੁੱਕ ਪਿੰਡ ਦੀ ਸਰਪੰਚੀ ਬਣਾਵਾਂਗੇ ਤਾਂ ਫਿਰ ਤਾਂ ਕੋਈ ਪੱਖਪਾਤ ਰਹੂਗਾ ਹੀ ਨਹੀਂ ਨਾ, ਫਿਰ ਤਾਂ ਇੱਕੋ ਜਿਹੀ ਹੋਏਗੀ।
ਹਾਂਜੀ, ਮੈਂ ਉਹੀ ਗੱਲ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਸਾਡੇ ਪਿੰਡ ਦੇ ਲੋਕ ਨੇ ਨਾ, ਜੇ ਕੋਈ ਸਿਆਣਾ ਸਮਝਦਾਰ ਹੋਊਗਾ ਨਾ ਤੇ ਉਹ ਕੋਸ਼ਿਸ਼ ਕਰੇਗਾ ਕਿ ਹਾਂ ਬਈ ਮੈਂ ਸਾਰੇ ਪਰਿਵਾਰ ਨੂੰ ਨਾਲ ਲੈ ਕੇ ਚੱਲਣਾ, ਮੈਨੂੰ ਕੱਲ ਨੂੰ ਮੈਂ ਅੱਜ ਮੈਂਬਰ ਬਣਿਆ ਵਾਂ ਜਾਂ ਮੈਂ ਸਰਪੰਚ ਬਣਿਆ ਵਾਂ, ਕੱਲ ਨੂੰ ਕੋਈ ਮੈਨੂੰ ਉਂਗਲ ਨਾ ਕਰੇ ਵੀ ਇਹਨੇ ਆਪਣੇ ਦਾ ਪੱਖ ਪੂਰਿਆ, ਗਰੀਬ ਦੀ ਨਹੀਂ ਸੁਣੀ।
ਬਿਲਕੁਲ
ਸੋ ਮੈਂ ਬੇਨਤੀ ਕਰਾਂਗਾ ਪੂਰੇ ਪੰਜਾਬ ਵਾਸੀਆਂ ਨੂੰ, ਹਰ ਪਿੰਡ ਵਿੱਚ ਭਾਜੀ ਸਰਬਸੰਮਤੀ ਕਰੋ ਤੇ ਹਰ ਇੱਕ ਦਾ ਪੱਖ ਪੂਰੋ। ਇਹ ਨਹੀਂ ਕਿ ਤਗੜੇ ਦੀ ਲਾਠੀ ਤੇ ਉਹ ਗੱਲ ਵੀ ਨਾ ਹੋਵੇ ਸਾਡੀ।
ਬਿਲਕੁਲ, ਬਹੁਤ ਸੋਹਣੀ ਗੱਲ ਹੈ। ਬਿਲਕੁਲ ਉਹਨੇ ਗੱਲ ਕੀਤੀ ਕਿ ਜੇ ਸਰਬਸੰਮਤੀਆਂ ਕਰਨੀਆਂ ਤੇ ਇੱਕ ਪੱਖ ਨਹੀਂ ਹੋਣਾ ਚਾਹੀਦਾ, ਪਿੰਡ ਦੇ ਲਈ ਨਿਰੋਲ ਬਣਨੀ ਚਾਹੀਦੀ। ਹਾਂਜੀ ਵੀਰ ਜੀ, ਕੀ ਨਾਂ ਹੈ ਆਪਣਾ?
ਮੇਰਾ ਦੀਦਾਰ ਸਿੰਘ ਜੀ।
ਹਾਂ ਵੀਰ ਜੀ, ਕਿਸ ਤਰੀਕੇ ਨਾਲ ਵੇਖਦੇ ਹੋ, ਵੋਟਾਂ ਤੁਸੀਂ ਪਾਉਂਦੇ ਹੋ, ਕਿੰਨੀ ਵਾਰ ਵੋਟ ਪਾਉਣੀ ਯਾਰ ਕਰੀ?
ਵੋਟ ਮੈਂ ਪਾਉਣੀ ਆ 8 ਹਜ਼ਾਰ ਪਾਉਣੀ ਕਰ ਤੋਂ।
ਅੱਛਾ ਜੀ, ਤੇ ਕੀ ਇਸ ਵਾਰ ਕੀ ਉਤਸ਼ਾਹ ਆ, ਕੀ ਸੋਚਿਆ ਵੀ ਕਿਸ ਤਰੀਕੇ ਦੀ ਸਰਪੰਚੀ ਲੈਣੀ ਆ, ਜਿਹੜੇ ਸਰਪੰਚ ਬਣਨੇ ਆ ਕਿਹੜੇ ਮੁੱਦੇ ਰੱਖੇ ਜਾਣਗੇ ਇਸ ਵਾਰ, ਵੀ ਜਿਹੜਾ ਵੀ ਸਾਡੀ ਗਲੀ ਬਣਨ ਵਾਲੀ ਆ, ਪਿੰਡ ਦਾ ਵਿਕਾਸ, ਜੇ ਕੋਈ ਚੀਜ਼ ਰਹਿ ਗਈ ਆ ਉਹ ਕਿਹੜੇ ਕਿਹੜੇ ਕੰਮ ਰੱਖੇ ਸੋਚੇ ਹੋਏ ਆ?
ਹਾਂਜੀ। ਸਰਪੰਚ ਕੋਈ ਚੜ੍ਹਦੀ ਕਲਾ ਵਾਲਾ ਬਣੇ, ਜਿਹੜਾ ਇਸ ਪਿੰਡ ਦਾ ਵਿਕਾਸ ਵਧੀਆ ਕਰੇ, ਸੋਹਣਾ ਹੋਵੇ, ਵਿਚਾਰ ਸੋਹਣੇ ਰੱਖੇ। ਹਾਂਜੀ।
ਜੀ, ਹੋਰ ਜਿਸ ਤਰੀਕੇ ਨਾਲ ਵਿਚਾਰ ਤਾਂ ਆਪਾਂ ਮੰਨ ਲਏ ਸੋਹਣੇ ਕਰੇਗਾ, ਕਿਸੇ ਨਾ ਕਿਤੇ ਹੁੰਦਾ ਕਿ ਸਾਡੇ ਪਿੰਡ ਨੂੰ ਨਸ਼ੇ ਤੋਂ ਦੂਰ ਰੱਖੇ, ਸਰਪੰਚ ਉਹ ਬਣਾਵਾਂਗੇ ਜਿਹੜਾ ਗੱਲ ਕਰ ਸਕੇ ਜਾ ਕੇ ਨਾ ਵੀ ਸਾਡੇ ਪਿੰਡ 'ਚ ਨਸ਼ਾ ਨਹੀਂ ਆਉਣਾ ਚਾਹੀਦਾ, ਨਸ਼ਾ ਵੜਨਾ ਨਹੀਂ ਚਾਹੀਦਾ। ਦੂਜੇ ਨੰਬਰ ਤੇ ਸਾਡੇ ਨੌਜਵਾਨ ਨੇ ਬੇਰੁਜ਼ਗਾਰ ਫਿਰਦੇ ਨੇ, ਇਹਨਾਂ ਬਾਰੇ ਵੀ ਕੋਈ ਨਾ ਕੋਈ ਸੋਚਿਆ ਜਾਵੇ, ਨਵੀਆਂ ਤਕਨੀਕਾਂ ਆਉਂਦੀਆਂ ਨੇ ਤੇ ਪਿੰਡ 'ਚ ਪਹੁੰਚਾਈਆਂ ਜਾਣ।
ਬਿਲਕੁਲ ਸਹੀ ਗੱਲ ਹੈ ਜੀ। ਸਾਡੇ ਪਿੰਡ ਖੇਡਾਂ ਦਾ ਵੀ ਚਾਹੀਦਾ ਵਾ, ਹੈ ਨਹੀਂ ਖੇਡ ਮੈਦਾਨ ਵੀ ਨਹੀਂ, ਸਟੇਡੀਅਮ ਨਹੀਂ ਹੈਗਾ, ਬਿਲਕੁਲ ਨਹੀਂ ਹੈਗਾ। ਤੇ ਸਟੇਡੀਅਮ ਹੋਊ ਤੇ ਬੱਚੇ ਆਪਣੇ ਖੇਡਣਗੇ ਤੇ ਨਸ਼ੇ ਵੱਲ ਜਾਣਗੇ। ਠੀਕ ਗੱਲ, ਹਾਂਜੀ, ਠੀਕ ਹੈ ਜੀ।
ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਸੀਂ ਵੀ ਬੈਠੇ ਹੋ ਸੱਚ, ਕਿਸ ਤਰੀਕੇ ਦਾ ਇਸ ਵਾਰ ਵੋਟ ਪਾਉਣੀ ਹੈ, ਕਿਸ ਤਰੀਕੇ ਦਾ ਸਰਪੰਚ ਬਣਾਉਣਾ?
ਬਸ ਜੀ ਵਧੀਆ ਹੋਵੇ ਜੀ, ਬਸ ਜਿਹੜਾ ਗਰੀਬਾਂ ਦੀ ਸੁਣੇ। ਜਿੱਦਾਂ ਉਹਨਾਂ ਨੇ ਭਾਈ ਹੁਣ ਦੱਸਿਆ ਵੀ ਇਹਨਾਂ ਵੰਡੇ ਸ਼੍ਰੇਣੀਆਂ ਮੁੜ ਮੁੜ ਆਪਣਿਆਂ ਨੂੰ, ਤੇ ਸਰਕਾਰ ਤੇ ਕਰਦੀ ਨਹੀਂ ਏਦਾਂ, ਪਿੰਡ ਦੇ ਬੰਦੇ ਏਦਾਂ ਕਰਦੇ ਆ। ਠੀਕ ਹੈ ਜੀ।
ਤੇ ਬਾਕੀ ਚਲੋ ਵਧੀਆ ਹੋਵੇ, ਸਰਪੰਚ ਸਾਹਿਬ ਬਣੀ ਆ, ਪ੍ਰਧਾਨ ਸਾਹਿਬ ਬਣੀ ਦੇ ਬੰਦਾ ਅੱਗੇ ਲਾਉਣ ਵਧੀਆ ਵਾ ਬੰਦਾ, ਚਲੋ ਜੇ ਉਹ ਬਣ ਜੇ ਤੇ ਕੋਈ ਸਵਾਰੂਗਾ ਹੀ ਪਿੰਡ ਦਾ।
ਪਰ ਕੁਝ ਵਿਕਾਸ ਵੀ ਰਹਿ ਗਏ ਹੋਣੇ ਜਿਹੜੇ ਕਹੋਗੇ ਵੀ ਉਹ ਹੋਣੇ ਚਾਹੀਦੇ ਨੇ, ਹੁਣ ਇਸ ਵਾਰ ਹੋਣੇ ਚਾਹੀਦੇ?
ਉਹ ਤੇ ਤੁਹਾਨੂੰ ਪਤਾ ਬਥੇਰਾ ਕੁਝ ਹੁੰਦਾ ਜੀ, ਪਿੰਡ ਦਾ ਬਥੇਰਾ ਕੁਝ ਹੁੰਦਾ, ਚਲੋ ਜੋ ਵੀ ਸਵਾਰਨਗੇ ਵਧੀਆ ਹੀ ਆ ਜੀ।
ਠੀਕ ਹੈ ਜੀ। ਹੋਰ ਵੀ ਸਾਡੇ ਨਾਲ ਲੋਕ ਮੌਜੂਦ ਨੇ, ਜਿਸ ਤਰੀਕੇ ਨਾਲ ਅਸੀਂ ਸੱਥ 'ਚ ਬੈਠੇ ਹਾਂ। ਹਾਂਜੀ ਬਾਊ ਜੀ, ਕੀ ਨਾਂ ਹੈ ਆਪਣਾ?
ਅਮਰੀਕ ਸਿੰਘ ਜੀ।
ਅਮਰੀਕ ਸਿੰਘ ਜੀ, ਤੁਸੀਂ ਕਿਸ ਤਰੀਕੇ ਨਾਲ ਵੇਖਦੇ ਹੋ, ਵੋਟਾਂ ਪਾਉਣੀਆਂ ਨੇ, ਸਰਪੰਚ ਬਣਾਉਣਾ ਆ, ਕਿਹੜੇ ਕਿਹੜੇ ਇਸ ਵੇਲੇ ਸੋਚੇ ਨੇ ਵੀ ਕਿਹੜੇ ਕੰਮ ਪੈਂਡਿੰਗ ਰਹਿ ਗਏ ਨੇ, ਉਹ ਰੱਖਾਂਗੇ ਗਾੜੀ ਵੀ ਇਹ ਕਰਵਾਏ ਜਾਣ ਪਿੰਡ ਦੇ?
ਸਭ ਤੋਂ ਪਹਿਲਾਂ ਜੀ ਅਸੀਂ ਤੇ ਤੁਹਾਡਾ ਆਇਆਂ ਦੇ ਜੀ ਆਇਆਂ ਕਹਿੰਦੇ ਹਾਂ ਤੇ ਅਸੀਂ ਸਰਬਸੰਮਤੀ ਨਾਲ ਚੁਣ ਰਹੇ ਹਾਂ ਆਪਣਾ ਪਿੰਡ ਦਾ ਸਰਪੰਚ। ਸਾਨੂੰ ਉੱਤੋਂ ਹਦਾਇਤਾਂ ਆਈਆਂ ਵੀ ਪਿੰਡ ਦਾ ਚੁਣਿਆ ਜਾਵੇ ਤੇ ਸਭ ਤੋਂ ਬਿਹਤਰ ਆ, ਤਾਂ ਅਸੀਂ ਚੁਣ ਰਹੇ ਹਾਂ ਉਹਨੂੰ। ਇਹ ਸਭ ਤੋਂ ਸਾਨੂੰ ਖੁਸ਼ੀ ਦੀ ਗੱਲ ਹੈ ਵੀ ਸਾਡਾ ਖੁਸ਼ੀ ਨਾਲ ਸਾਡਾ ਪਿੰਡ ਦਾ ਸਰਪੰਚ ਬਣ ਜੇ। ਤੇ ਜਿਹੜੇ ਸਾਡੇ ਵਿਕਾਸ ਰਹਿੰਦੇ ਨੇ, ਕੋਈ ਸਾਡੇ ਸੜਕਾਂ ਰਹਿੰਦੀਆਂ ਨੇ ਪਿੰਡ ਦੀਆਂ, ਜਿਹੜੀ ਸਕੂਲ ਤੱਕ ਬੱਚੇ ਸਾਡੇ ਡਿੱਗਦੇ ਜਾਂਦੇ ਸਕੂਲ ਤੱਕ, ਉਹ ਬਣਨਾ ਚਾਹੀਦਾ। ਬਾਕੀ ਡਿਸਪੈਂਸਰੀ ਸਾਡੇ ਪਿੰਡ 'ਚ ਕੋਈ ਨਹੀਂ ਆ, ਉਹ ਬਣਨੀ ਚਾਹੀਦੀ ਆ। ਹੋਰ ਵੀ ਸਾਡੇ ਕਈ ਅਜੇ ਕੰਮ ਨੇ, ਉਹ ਅਸੀਂ ਮੰਗ ਕਰਾਂਗੇ ਉਹਨਾਂ ਕੋਲ ਜਦੋਂ ਸਾਡਾ ਪਿੰਡ ਦਾ ਸਰਪੰਚ ਬਣ ਜਾਏਗਾ। ਪਿੰਡ ਦੀਆਂ ਕੈਮਰੇ ਜੋ ਲਾਈਟਾਂ ਨੇ ਉਹ ਵੀ ਜ਼ਰੂਰੀ ਚਾਹੀਦੀਆਂ ਨੇ। ਤੇ ਅਸੀਂ ਤੇ ਇਹੋ ਸੋਚਣ ਡਿਆ ਤੇ 2-4 ਦਿਨ ਹੋ ਗਏ ਸਾਡੀ ਹੋਣ ਡਈ ਹੈ ਸਰਬਸੰਮਤੀ, ਸਾਨੂੰ ਇਹ ਖੁਸ਼ੀ ਦੀ ਗੱਲ ਆ ਤੇ ਸਭ ਤੋਂ ਬਿਹਤਰ ਹੈ ਇਹ ਕੰਮ।
ਬਿਲਕੁਲ, ਆਪਾਂ ਇਸ ਵੇਲੇ ਇਸ ਸਰਹੱਦੀ ਗੱਲ ਕਰਾਂਗੇ ਆਪਾਂ ਵੀ ਹਲਕਾ ਅਜਨਾਲੇ ਦਾ ਪਿੰਡ ਸਲੇਮਪੁਰਾ, ਜਿੱਥੇ ਕਿ ਆਪਾਂ ਨਾਲ ਹੀ ਹਲਕਾ ਜਿਹੜਾ ਰਾਸਾ ਸੀ ਸ਼ੁਰੂ ਹੋ ਜਾਂਦਾ ਹੈ, ਦਰਮਿਆਨ ਦੇ ਵਿੱਚ ਪਿੰਡ ਪੈਂਦਾ। ਹਾਂਜੀ ਬਾਊ ਜੀ, ਕਿਸ ਤਰੀਕੇ ਨਾਲ ਵੇਖਦੇ ਹੋ, ਤੁਸੀਂ ਬਜ਼ੁਰਗ ਹੋ, ਵੋਟਾਂ ਪਾਉਂਦੇ ਆਉਂਦੇ ਹੋ। ਹਾਂਜੀ ਬਾਊ ਜੀ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰੀਕੇ ਦੀਆਂ ਵੇਖ ਰਹੇ ਹੋ?
ਵਧੀਆ ਜੀ, ਵੇਖਦੇ ਠੀਕ ਹੈ।
ਕਿਸ ਤਰੀਕੇ ਦਾ ਸਰਪੰਚ ਬਣਾਉਣਾ ਫਿਰ ਇਸ ਵਾਰ?
ਵਧੀਆ ਬਣਾਉਣਾ ਜੀ ਐਤਕੀ ਸਰਪੰਚ, ਪੜ੍ਹਿਆ ਲਿਖਿਆ ਸੂਝਵਾਨ ਹੋਵੇ, ਜਿਹੜਾ ਪਿੰਡ ਦੇ ਬਾਰੇ ਸੋਚੇ।
ਠੀਕ ਹੈ।
ਹਾਂਜੀ।
ਹੋਰ ਕਿਹੜੇ ਵਿਕਾਸ ਪੈਂਡਿੰਗ ਰਹਿ ਗਏ ਨੇ ਜਿਹਨਾਂ ਬਾਰੇ ਸੋਚ ਹੋਊਗੀ ਨਾ ਵੀ ਇਹ ਵਿਕਾਸ ਰੱਖੇ ਜਾਣਗੇ, ਵੀ ਸਾਡੇ ਆਹ ਨਹੀਂ ਰਹਿ ਗਿਆ ਤੇ ਇਹ ਗਲੀਆਂ ਬਣਨ ਵਾਲੀਆਂ ਰਹਿ ਗਈਆਂ, ਸਾਡਾ ਪਾਣੀ ਦਾ ਨਿਕਾਸ ਨਹੀਂ ਹੈਗਾ, ਕਿਹੜੇ ਮੁੱਦੇ ਰੱਖੇ ਕੁਛ?
ਹਾਂਜੀ, ਇੱਕ ਪਾਣੀ ਦਾ ਨਿਕਾਸ ਨਹੀਂ ਹੈਗਾ, ਇੱਕ ਡਿਸਪੈਂਸਰੀ ਨਹੀਂ ਹੈਗੀ ਤੇ ਸਕੂਲ ਨੂੰ ਜਾਣ ਵਾਲੀ ਸੜਕ ਜਿਹੜੀ ਉਹ ਤੇ ਬਣਨੀ ਜ਼ਰੂਰੀ ਹੈ।
ਅੱਛਾ।
ਹਾਂਜੀ।
ਹੋਰ ਵੀ ਜੀ ਕੀ ਕਹਿਣਾ ਚਾਹੁੰਦੇ ਹੋ? ਲਗਾਤਾਰ ਵੇਖ ਰਹੇ ਹਾਂ ਅਸੀਂ ਕਿ ਇਸ ਵੇਲੇ ਮਿੱਤਰ ਜਿਹੜੇ ਨੇ ਨਾਲ ਨਾਲ ਤਾਸ਼ ਕੁੱਟੀ ਜਾ ਰਹੇ ਨੇ, ਤਾਸ਼ ਦਾ ਆਨੰਦ ਲੈ ਰਹੇ ਨੇ। ਹਾਂਜੀ ਵੀਰ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਕਰਨਦੀਪ ਜੀ।
ਹਾਂ ਵੀਰ ਜੀ, ਕਿਸ ਤਰੀਕੇ ਨਾਲ ਵੇਖ ਰਹੇ ਹੋ, ਪਹਿਲੀ ਵਾਰ ਵੋਟ ਪਾਉਣੀ ਕਿ ਪਹਿਲਾਂ ਪਾਈ ਹੈ?
ਮੈਂ ਪਹਿਲਾਂ ਵੀ ਪਾਈ ਹੈ।
ਅੱਛਾ ਜੀ।
ਹਾਂਜੀ।
ਇਸ ਵਾਰ ਫਿਰ ਕਿਸ ਤਰੀਕੇ ਦਾ ਸਰਪੰਚ ਬਣਾ ਰਹੇ ਹੋ?
ਸੂਝਵਾਨ ਬਣਾਵਾਂਗੇ, ਪੜ੍ਹਿਆ ਲਿਖਿਆ, ਜਿਹੜਾ ਕੰਮ ਪਿੰਡ ਦਾ ਕਰ ਸਕੇ।
ਠੀਕ ਹੈ। ਕਿਹੜੇ ਕੰਮ ਜਿਹੜੇ ਖਾਸ ਨੇ ਜਿਹੜੇ ਹੋਣੇ ਚਾਹੀਦੇ ਨੇ ਪਿੰਡ 'ਚ? ਜਿਸ ਤਰੀਕੇ ਨਾਲ ਸਟੇਡੀਅਮ ਦੀ ਗੱਲ ਕੀਤੀ ਆ, ਪਿੰਡ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਗੱਲ ਸੋਚੀ ਜਾਂਦੀ ਆ, ਕਿਹੜੇ ਕਿਹੜੇ ਕੰਮ ਸੋਚੇ ਨੇ ਵੀ ਉਹ ਕਹੇ ਜਾਣਗੇ ਵੀ ਇਹ ਕੰਮ ਪਹਿਲਾਂ ਕੀਤੇ ਜਾਣ?
ਨਸ਼ੇ ਤੋਂ ਦੂਰ ਪਿੰਡ ਰਵੇ, ਸਟੇਡੀਅਮ ਹੋਵੇ, ਜਿਮ ਹੋਵੇ, ਕਲੱਬ ਯਾਨੀ ਕਿ ਜਿਮ ਲਾਇਆ ਜਾਵੇ ਤੇ ਪਿੰਡ ਦੀਆਂ ਸੜਕਾਂ ਜਿਹੜੀਆਂ ਰਹਿ ਗਈਆਂ ਨੇ ਉਹ ਬਣਾਈਆਂ ਜਾਵੇ। ਪਸ਼ੂਆਂ ਦੀ ਡਿਸਪੈਂਸਰੀ ਜ਼ਰੂਰੀ ਹੈ।
ਪਰ ਲਗਾਤਾਰ ਨੌਜਵਾਨਾਂ ਲਈ ਕਲੱਬ ਬਹੁਤ ਜ਼ਰੂਰੀ ਹੁੰਦੇ ਨੇ, ਸਟੇਡੀਅਮ ਬਹੁਤ ਜ਼ਰੂਰੀ ਹੁੰਦੇ ਨੇ। ਜੇ ਪਿੰਡਾਂ 'ਚ ਇਹ ਚੀਜ਼ਾਂ ਬਣਦੀਆਂ ਤੇ ਕਾਫੀ ਲਾਭ ਮਿਲਦਾ ਜੀ।
ਹਾਂਜੀ, ਲਾਭ ਮਿਲਦਾ ਜੀ। ਸਾਡੇ ਪਿੰਡ 'ਚ ਹੈਗਾ ਨਹੀਂ ਇਹ ਚੀਜ਼ ਕੋਈ ਵੀ। ਹਾਂਜੀ।
ਕੀ ਲੱਗਦਾ ਕਿ ਜਵਾਨੀ ਨੂੰ ਬਚਾਇਆ ਜਾ ਸਕਦਾ ਜੇ ਇਹ ਚੀਜ਼ਾਂ ਆਉਂਦੀਆਂ ਨੇ ਤੇ ਬੱਚੇ ਜਿਹੜੇ ਪ੍ਰੇਰਿਤ ਹੋਣਗੇ, ਗੇਮਾਂ ਵੱਲ ਵਧਣਗੇ?
ਬਿਲਕੁਲ ਜੀ, ਹੋਣਗੇ। ਕੋਈ ਹੈਗਾ ਨਹੀਂ, ਜਿੰਮ ਨਹੀਂ ਹੈਗਾ, ਬੱਚੇ ਬਾਹਰ ਜਾਂਦੇ ਨੇ, ਬਾਹਰ ਮਾੜੀਆਂ ਚੀਜ਼ਾਂ ਵੇਂਦੇ ਨੇ, ਉਹ ਚੀਜ਼ 'ਚ ਰਹਿੰਦੇ ਨੇ, ਨਸ਼ੇ ਦੇ ਪੱਤੇ ਪੈਂਦੇ ਨੇ। ਜਿੰਮ ਹੋਏਗੀ ਤਾਂ ਨਸ਼ੇ 'ਚ ਨਹੀਂ ਪੈਣਗੇ।
ਠੀਕ ਹੈ ਜੀ। ਲਗਾਤਾਰ ਅਸੀਂ ਇਸ ਵੇਲੇ ਹਲਕਾ ਰਾਜਸੱਸੀ ਦੇ ਗੱਲ ਕਰੀਏ, ਹਲਕਾ ਅਜਨਾਲਾ ਦੇ ਪਿੰਡ ਸਲੀਮਪੁਰਾ ਵਿੱਚ ਮੌਜੂਦ ਸੀਗੇ, ਜਿੱਥੇ ਕਿ ਅਸੀਂ ਲੈ ਕੇ ਆਏ ਸੀ ਸੱਥ, ਜਿੱਥੇ ਕਿ ਸਾਰੇ ਲੋਕ ਸਾਡੇ ਨਾਲ ਮੌਜੂਦ ਸੀਗੇ। ਪਿੰਡ ਦੇ ਨੌਜਵਾਨ ਜਿਹੜੇ ਤਾਸ਼ ਖੇਡਦੇ ਨਜ਼ਰ ਆ ਰਹੇ ਆ, ਕੋਈ ਸੂਝਵਾਨ ਲੋਕ ਜਿਹੜੇ ਬਹਿ ਕੇ ਵਿਚਾਰਾਂ ਕਰਦੇ ਨਜ਼ਰ ਆਉਂਦੇ ਨੇ। ਕਿਤੇ ਨਾ ਕਿਤੇ ਸਰਬਸੰਮਤੀ ਨੂੰ ਲੈ ਕੇ ਵਿਚਾਰਾਂ ਕੀਤੀਆਂ ਜਾ ਰਹੀਆਂ ਨੇ ਕਿ ਪਹਿਲ ਦੇ ਤੌਰ ਤੇ ਸਰਬਸੰਮਤੀ ਕਰਾਈ ਜਾਵੇ, ਇੱਕ ਵਧੀਆ ਨਿਰੋਲ ਸਰਪੰਚ ਬਣਾਇਆ ਜਾਵੇ ਜਿਹੜਾ ਸਰਕਾਰਾਂ ਤੋਂ ਉੱਪਰ ਉੱਠ ਕੇ ਪਿੰਡ ਦਾ ਵਿਕਾਸ ਕਰੇ, ਪਿੰਡ ਨੂੰ ਜਿਹੜਾ ਵਾ ਵਧੀਆ ਲੀਹ ਤੇ ਲੈ ਕੇ ਆਵੇ। ਤੇ ਨੌਜਵਾਨਾਂ ਵੱਲੋਂ ਵੀ ਇਹੋ ਮੰਗ ਕੀਤੀ ਜਾ ਰਹੀ ਹੈ ਕਿ ਸਰਪੰਚ ਉਸ ਨੂੰ ਬਣਾਵਾਂਗੇ ਜਿਹੜਾ ਪਿੰਡ ਦੇ ਲਈ ਵਧੀਆ ਸੋਚੇ, ਨੌਜਵਾਨ ਹੋਵੇ, ਪੜ੍ਹਿਆ ਲਿਖਿਆ ਨੌਜਵਾਨ ਹੋਵੇ, ਸੂਝਵਾਨ ਹੋਵੇ ਅਤੇ ਪਿੰਡ ਦੇ ਵਿੱਚ ਜਿਮ ਲੈ ਕੇ ਆਵੇ, ਪਿੰਡ ਵਿੱਚ ਡਿਸਪੈਂਸਰੀ ਲੈ ਕੇ ਆਵੇ, ਪਿੰਡ ਦੇ ਜਿਹੜੇ ਕਾਰਜਕਾਲ ਹੋਣ ਵਾਲੇ ਨੇ ਉਹਨਾਂ ਨੂੰ ਨੇਪਰੇ ਚੜਾਵੇ। ਬਾਕੀ ਆਉਣ ਵਾਲੇ ਸਮੇਂ 'ਚ ਦੇਖਦੇ ਹਾਂ ਕਿ ਕਦ ਜਿਹੜੀਆਂ ਚੋਣਾਂ ਕੰਪਲੀਟ ਹੁੰਦੀਆਂ ਨੇ, ਕੌਣ ਸਰਪੰਚ ਬਣਦੇ ਨੇ ਤੇ ਕਿਸ ਤਰੀਕੇ ਦੇ ਪੰਜਾਬ ਅੰਦਰ ਪਿੰਡਾਂ 'ਚ ਵਿਕਾਸ ਹੁੰਦੇ ਨੇ। ਤੁਸੀਂ ਜੁੜੇ ਰਹੋ ਇਦਾਂ ਹੀ indianews Punjab ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।